इस समय नहीं मनाना, हमारे धर्म में ये चल रहा है। वो तो ये बात हो गई कि किसी व्यक्ति के घर में कोई मर जाए और वो अपने पड़ोसी को जाके बोले कि तू शादी में क्यों डांस कर रहा है।
ਉਹ ਵੀਡੀਓ ਤੁਸੀਂ ਵੀ ਦੇਖੀ ਹੋਣੀ ਆ ਜਿਸ ਦੇ ਵਿੱਚ ਉਹ ਮਰਗ ਕਹਿ ਰਿਹਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਅੰਕੁਰ ਨਰੂਲਾ, ਤੇ ਉਸ ਤੋਂ ਬਾਅਦ ਟਿੱਪਣੀਆਂ ਵੀ ਕਰ ਰਿਹਾ ਕਿ ਕਿਉਂ ਸਾਨੂੰ ਕ੍ਰਿਸਮਸ ਨਹੀਂ ਮਨਾਉਣ ਦਿੱਤਾ ਜਾ ਰਿਹਾ।
ਇਹਨੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦੇ ਬਾਰੇ ਇਹ ਗੱਲ ਬੋਲ ਦਿੱਤੀ ਹੈ, ਜੋ ਕਿ ਅਸੀਂ ਜਰਨਾ ਨਹੀਂ ਆ। ਅਸੀਂ ਬੋਲਦੇ ਆ ਤਾਂ ਸਾਡੇ ਉੱਪਰ ਪਰਚਿਆਂ ਦੀ ਦੱਸ ਦਿੰਦੇ ਆ ਕਿ ਸਾਡੀ ਬੜੀ ਕੋਈ ਪਾਵਰ ਹੈ ਸੁਪਰੀਮ, ਪਰ ਇਹਦਾ ਜਿਹੜਾ ਅੰਤ ਹੋਣਾ ਸੀ ਨਾ, ਮੇਰੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਹੀ ਹੋਣਾ ਸੀਗਾ। ਮੇਰੇ ਵੱਲੋਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਸ਼ੋਭਾ ਯਾਤਰਾ ਕੱਢਣ, ਭਾਵੇਂ ਇਹ ਕੁਝ ਵੀ ਕਰਨ, ਅਸੀਂ ਕਰਨ ਵੀ ਦਿੱਤਾ ਹੈ, ਪਰ ਇਹ ਏਦਾਂ ਦਾ ਕਰ ਰਹੇ ਆ ਨਾ, ਰੋਲ ਅਪਣਾ ਰਹੇ ਆ ਕਿ ਅਸੀਂ ਇਹਨਾਂ ਨੂੰ ਬੋਲੀਏ ਤੇ ਪੁਲਿਸ ਦੇ ਸਾਹਮਣੇ ਇਹ ਦਿਖੇ ਕਿ ਇਹ ਅਸੀਂ ਅਤਿਆਚਾਰ ਇਹਨਾਂ ਉੱਪਰ ਕਰ ਰਹੇ ਆ।
ਅਕਸਰ ਇਹ ਦੇਖਿਆ ਜਾਂਦਾ ਕਿ ਸਿੱਖਾਂ ਤੇ ਤਾਂ ਬਹੁਤ ਜਲਦੀ ਪਰਚੇ ਪੈ ਜਾਂਦੇ ਆ, ਹੁਣ ਤੱਕ ਕਿਸੇ ਤਰੀਕੇ ਦੀ ਕੋਈ ਕਾਰਵਾਈ ਤਾਂ ਕੀ ਹੋਣੀ, ਕਾਰਵਾਈ ਦੀ ਮੰਗ ਵੀ ਪੂਰਨ ਤੌਰ ਤੇ ਨਹੀਂ ਉੱਠੀ। ਹੂੰ
ਇਹ ਕਰਨਾ ਕੀ ਚਾਹੁੰਦਾ ਹੈ? ਇਹ ਨਾ ਵਿਚਾਰਾ ਬਣਨਾ ਚਾਹੁੰਦਾ ਹੈ। ਤੂੰ ਡਰਾਮੇ ਕਰਦਾ ਹੈ, ਤੂੰ ਸਿੱਖ ਕੌਮ ਨੂੰ ਲਲਕਾਰਦਾ ਹੈ, ਤੇਰੇ ਜੀਸਸ 'ਚ ਬੁਰਾਈ ਨਹੀਂ ਆ, ਤੂੰ ਪਖੰਡ ਕਰ ਰਿਹਾ ਹੈ।
ਹੂੰ
ਤੇਰੇ ਪਾਸਟਰ ਕਹਿੰਦੇ ਆ ਏਦਾਂ ਦਾ ਬਾਈਬਲ 'ਚ ਹੈ ਨਹੀਂ, ਔਰ ਤੈਨੂੰ ਕੋਈ ਨਹੀਂ ਰੋਕ ਸਕਦਾ ਦੋ ਸੌ ਪਚਾਨਵੇਂ ਲਗਾਉਣ 'ਚ।
ਹੂੰ
ਤੂੰ ਇਹੀ ਧਾਰਾ ਲਾ ਕੇ ਮੈਨੂੰ ਸੁੱਟਦਾ ਹੈ ਨਾ ਜੇਲ੍ਹਾਂ 'ਚ।
ਤੁਸੀਂ ਕਿਹਾ ਕਿ ਇਹ ਪੈਸੇ ਦੇ ਕੇ ਜੋੜ ਲੈਂਦੇ ਨੇ, ਜਿਹੜੇ ਭਾਵੇਂ ਈਸਾਈ ਭਾਈਚਾਰਾ ਵੀ ਇਸ ਨੂੰ ਪਖੰਡੀ ਸਮਝਦਾ ਹੋਵੇ, ਉਹਨਾਂ ਨੂੰ ਵੀ ਪੈਸਿਆਂ ਨਾਲ ਜੋੜ ਰਿਹਾ, ਤੇ ਫਿਰ ਪੰਜਾਬ ਦੇ ਸਿੱਖਾਂ ਦੀ ਵੀ ਕਨਵਰਜਨ ਹੋ ਰਹੀ ਹੈ। ਇਹ ਪੈਸਾ ਆ ਕਿੱਥੋਂ ਰਿਹਾ? ਇੰਨਾ ਪੈਸਾ ਇਹ ਚਲਾ ਰਹੇ ਆ, ਪੈਸੇ ਦਿੰਦੇ ਆ ਇਹ ਧਰਮ ਪਰਿਵਰਤਨ ਦੇ।
ਇਹ ਲੋਕ ਰੱਬ ਦੇ ਨਾਮ ਤੋਂ ਪੈਸਾ ਇਕੱਠਾ ਕਰਨ ਡਏ ਆ।
ਜੀ।
ਉੱਥੇ ਸਾਫ਼ ਲਿਖਿਆ, ਲੇ ਹੈਂਡ ਦੇ ਇੰਨੇ ਪੈਸੇ, ਇੰਨੇ ਬੰਦਿਆਂ ਨੂੰ ਅਸੀਂ ਇਹ ਸਹੂਲੀਅਤ ਦਵਾਂਗੇ।
ਹੂੰ
ਝੂਠ ਬੋਲਦਾ ਹੈ ਬੰਦਾ ਸਮੂਹ ਦੇ ਵਿੱਚ।
ਕਈ ਸਿੱਖ ਵੀ ਹੈਗੇ ਆ ਜਿਹੜੇ ਪੱਗਾਂ ਬੰਨ੍ਹ ਕੇ ਇਹਨਾਂ ਦੀਆਂ ਸਟੇਜਾਂ ਤੇ ਦਸਤਾਰ ਬੰਨ੍ਹ ਕੇ ਨੱਚਦੇ ਆ, ਕਨਵਰਜਨ ਧਰਮ ਪਰਿਵਰਤਨ ਨੂੰ ਪ੍ਰਮੋਟ ਕਰਦੇ ਆ।
ਔਰ ਸਿੱਖ ਜਿਹੜੇ ਕਿ ਬਹਿਰੂਪੀਏ ਬਣ ਕੇ ਆਪਣੀ ਰੋਟੀਆਂ ਸੇਕਣ ਦੇ ਕਈ ਮੁਲਾਜ਼ਮ ਵੀ ਹੈਗੇ ਵਿੱਚ ਇਨਕਲੂਡਡ,
ਹੂੰ
ਜਿਹੜੇ ਭੰਗੜੇ ਪਾ ਕੇ ਕਨਵਰਜਨ ਨੂੰ ਪ੍ਰਮੋਟ ਕਰ ਰਹੇ ਆ।
ਤਾਂ ਸਵਾਲ ਇਹ ਖੜਾ ਹੁੰਦਾ ਕਿ ਉਹਨਾਂ ਦੇ ਨਾਵਾਂ ਮਗਰ ਈਸਾਈ ਬਣਨ ਤੋਂ ਬਾਅਦ ਵੀ ਕਥਿਤ ਤੌਰ ਤੇ ਨਾਮ ਸਿੰਘ ਜਾਂ ਕੌਰ ਹੀ ਰਹਿ ਜਾਂਦੇ ਆ, ਉਹਨਾਂ ਨੂੰ ਹਟਾਉਣ ਵਾਸਤੇ ਵੀ ਕੋਈ ਆਵਾਜ਼ ਨਹੀਂ ਚੁੱਕਦਾ, ਕਿਉਂਕਿ ਜਾਂ ਤਾਂ ਤੁਸੀਂ ਈਸਾਈ ਹੋਗੇ ਜਾਂ ਤੁਸੀਂ ਸਿੱਖ ਹੋਗੇ।
ਕੁਝ ਖਾਲਾ ਏਦਾਂ ਦੇ ਬਹਿਰੂਪੀਏ ਆ, ਕੀ ਕਰ ਸਕਦੇ ਆ? ਜੇ ਉਹ ਹਟਾ ਵੀ ਲੈਣਗੇ, ਉਹਨਾਂ ਦੇ ਅੰਦਰ ਜਿਹੜੇ ਆ ਸਾਡੇ ਗੁਰੂਆਂ ਲਈ ਪਿਆਰ ਨਹੀਂ ਆ।
ਹੂੰ
ਮੈਂ ਹੁਣ ਭਾਵੇਂ ਇਹਨਾਂ ਦੇ ਨਾਮ ਤੇ ਥੱਲੋਂ ਦੀ ਕੌਰ ਜਾਂ ਕੁਝ ਹਟਾ ਵੀ ਦਵਾਂ, ਸਿੰਘ ਹਟਾ ਵੀ ਦਵਾਂ, ਜੇ ਅੰਦਰੋਂ ਹੀ ਇਹ ਲੋਕ ਆਪਣੀ ਆਤਮਾ ਨੂੰ ਵੇਚ ਚੁੱਕੇ ਹੋਣਗੇ ਅੰਕੁਰ ਦੇ ਹੱਥ ਜਾਂ ਉਹਦੇ ਬੱਚਿਆਂ ਦੇ ਹੱਥ, ਤੇ ਮੈਂ ਰੋਕ ਲੂੰਗੀ ਵੀਰ ਜੀ?
ਹੂੰ ਇੱਕ ਪਿੰਡ ਦੀ ਵੀਡੀਓ ਸਾਹਮਣੇ ਆਈ ਸੀ ਜਿਨ੍ਹਾਂ ਨੇ ਮਤਾ ਪਾਇਆ ਈਸਾਈ ਭਾਈਚਾਰੇ ਦੇ ਖਿਲਾਫ ਕਿ ਤੁਸੀਂ ਆਪਣਾ ਸੰਸਕਾਰ ਜੇ ਕਰਨਾ ਤਾਂ ਸਾਡੇ ਵਾਲੇ ਸ਼ਮਸ਼ਾਨ 'ਚ ਹੀ ਕਰੋ, ਨਹੀਂ ਤਾਂ ਜੇ ਤੁਸੀਂ ਦਫਨਾਉਣੇ ਆ ਤਾਂ ਤੁਸੀਂ ਅੱਡ ਦਫਨਾਓ। ਹੋਰ ਵੀ ਕਈ ਰੋਕਾਂ ਲਾਈਆਂ ਗਈਆਂ ਸ਼ੋਭਾ ਯਾਤਰਾ ਨੂੰ ਵੀ ਲੈ ਕੇ। ਹੁਣ ਇੱਥੇ ਤਾਂ ਈਸਾਈ ਭਾਈਚਾਰਾ ਵੀ ਕਹਿ ਸਕਦਾ ਨਾ ਕਿ ਪੰਜਾਬ ਸਾਡਾ ਵੀ ਆ, ਸਾਨੂੰ ਵੀ ਹੱਕ ਨੇ। ਹੂੰ
ਆਪਾਂ ਤਾਂ ਸਿੱਖ ਆ, ਸਾਰੀਆਂ ਜਾਤਾਂ ਨਾਲ ਪਿਆਰ ਕਰਦੇ ਆ, ਕਲੇਜੇ ਵੱਡੇ ਰੱਖੋ। ਆਪਾਂ ਆਪਣੇ ਉਹਦੇ ਵਿੱਚ ਆਵਾਂਗੇ, ਆਪਣੇ ਪੁਆਇੰਟਸ ਕਲੀਅਰ ਕਰਾਂਗੇ। ਇਹਨਾਂ ਨੇ ਆਪਣੇ ਸਾਡੇ ਸਾਹਿਬਜ਼ਾਦਿਆਂ ਨੂੰ ਬੋਲਿਆ ਤਾਂ ਬੋਲਿਆ ਕਿੱਦਾਂ ਕਿ ਆਪਾਂ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਦੋ ਸੌ ਪਚਾਨਵੇਂ ਏ ਦਾ ਪਰਚਾ ਇਹਨੂੰ ਮਿਲਣਾ ਚਾਹੀਦਾ। ਇਹ ਕੋਈ ਮੈਂ ਨਹੀਂ ਚਾਹੁੰਦੀ ਆ, ਇਹਨੇ ਜੋ ਬੋਲਿਆ ਉਹਦੇ ਅਕੋਰਡਿੰਗ ਇਹਨੂੰ ਮਿਲਣਾ ਚਾਹੀਦਾ। ਇਹ ਪਰਚਾ ਪਤਾ ਕਦੋਂ ਹੋਏਗਾ? ਜਦੋਂ ਆਪਾਂ ਸਾਰੇ ਇਕੱਠੇ ਹੋ ਕੇ ਕਰਾਂਗੇ, ਕੁਝ ਸਟੈਪ ਲਵਾਂਗੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਅੰਕੁਰ ਨਰੂਲਾ, ਜੋ ਕਿ ਖੁਦ ਨੂੰ ਅਪੋਸਲ ਕਹਿੰਦਾ, ਯਾਨੀ ਕਿ ਰੱਬ ਦਾ ਭੇਜਿਆ ਹੋਇਆ ਸ਼ਖਸ ਕਹਿੰਦਾ, ਉਸ ਨੇ ਸਾਹਿਬਜ਼ਾਦਿਆਂ ਦੀ ਮਹਾਨ ਸ਼ਹੀਦੀ ਨੂੰ ਘਟਾ ਕੇ ਇੱਕ ਮਰਗ ਕਹਿ ਦਿੱਤਾ ਤੇ ਉਸ ਸ਼ਹੀਦੀ ਉੱਤੇ ਫਿਰ ਟਿੱਚਰ ਟਿੱਪਣੀਆਂ ਵੀ ਕੀਤੀਆਂ। ਤੇ ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵਿੱਚ ਗੁੱਸਾ, ਰੋਹ ਵੀ ਦੇਖਿਆ ਜਾ ਰਿਹਾ, ਕਿਉਂਕਿ ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਲੋਕੀ ਜਿਹੜਾ ਉੱਥੇ ਜਾ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋ ਰਹੇ ਨੇ, ਇਸ ਸ਼ਰਧਾਂਜਲੀ ਦੇ ਰਹੇ ਨੇ ਇਸ ਮਹਾਨ ਸ਼ਹੀਦੀ ਨੂੰ, ਤੇ ਇੱਕ ਪਾਸੇ ਅਜਿਹੀਆਂ ਟਿੱਪਣੀਆਂ ਹੋਣੀਆਂ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਵਨੀਤ ਕੌਰ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਸਭ ਤੋਂ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਜੀ
ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਜੀ। ਉਹ ਵੀਡੀਓ ਤੁਸੀਂ ਵੀ ਦੇਖੀ ਹੋਣੀ ਆ ਜਿਸ ਦੇ ਵਿੱਚ ਮਰਗ ਕਹਿ ਰਿਹਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਅੰਕੁਰ ਨਰੂਲਾ, ਤੇ ਉਸ ਤੋਂ ਬਾਅਦ ਟਿੱਪਣੀਆਂ ਵੀ ਕਰ ਰਿਹਾ ਕਿ ਕਿਉਂ ਸਾਨੂੰ ਕ੍ਰਿਸਮਸ ਨਹੀਂ ਮਨਾਉਣ ਦਿੱਤਾ ਜਾ ਰਿਹਾ। ਇਹ ਇਸ ਇਸ ਟਿੱਪਣੀ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਵੀਰ ਜੀ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਐਂਡ ਸਪੈਸ਼ਲੀ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰੇ ਤੁਹਾਡੇ ਵਰਗੇ ਵੀਰ ਹੈਗੇ ਆ ਜਿਹੜੇ ਸੱਚ ਨੂੰ ਦਿਖਾਉਣਾ ਚਾਹੁੰਦੇ ਆ, ਤਾਂ ਜੋ ਦੁਨੀਆ ਜਾਗਰੂਕ ਹੋ ਸਕੇ, ਅਵੇਅਰ ਹੋ ਸਕੇ। ਤੇ ਵੀਰ ਜੀ, ਜਿੱਦਾਂ ਕਿ ਤੁਸੀਂ ਜਿਹੜਾ ਕੁਐਸਚਨ ਪੁੱਛਿਆ ਮੇਰੇ ਤੋਂ ਕਿ ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ, ਤੇ ਮੈਂ ਦੱਸਣਾ ਚਾਹੂੰਗੀ ਅੰਕੁਰ ਨਰੂਲਾ ਨੂੰ ਸਾਰੇ ਜਾਣਦੇ ਆ, ਉਹ ਕੀ ਕਰ ਰਿਹਾ ਹੈ ਸਭ ਕੁਝ ਜਾਣਦੇ ਆ।
ਜੀ
ਐਂਡ ਜੋ ਤੁਸੀਂ ਕੁਐਸਚਨ ਪੁੱਛਿਆ ਕੀ ਸਿੱਖ ਜਥੇਬੰਦੀਆਂ ਇਹਨੂੰ ਤੰਗ ਕਰ ਰਹੀਆਂ,
ਹੂੰ ਜੀ
ਮੈਂ ਤੁਹਾਡੇ ਤੋਂ ਪੁੱਛ ਰਹੀ ਹਾਂ ਕਿ ਸਿੱਖ ਜਥੇਬੰਦੀਆਂ ਜੇ ਇਹ ਬੋਲਦਾ ਹੈ ਕਿ ਵਿਰੋਧੀ ਆ ਅਸੀਂ, ਇਹ ਸਾਨੂੰ ਟਾਰਗੇਟ ਕਰ ਰਿਹਾ ਹੈ, ਵੀਹ ਤਰੀਕ ਨੂੰ ਅਸੀਂ ਇਹਨਾਂ ਨੂੰ ਕਦੇ ਰੋਕਿਆ ਤੁਸੀਂ ਸ਼ੋਭਾ ਯਾਤਰਾ ਨਾ ਕਰੋ ਜਾਂ ਕ੍ਰਿਸਮਸ ਨਾ ਮਨਾਓ? ਕਿਹੜੇ ਸਿੱਖ ਨੇ ਰੋਕਿਆ?
ਹੂੰ ਜੀ।
ਮੈਂ ਪੁੱਛਦੀ, ਕੋਈ ਸਿੱਖ ਹੈਗਾ ਏ ਜਿਹੜਾ ਸੱਚਾ ਈਮਾਨ ਦਾ ਸਿੱਖ ਹੋਊਗਾ ਨਾ, ਉਹ ਕਦੀ ਵੀ ਨਹੀਂ ਰੋਕੂਗਾ ਇਹਨਾਂ ਦੀ ਸ਼ੋਭਾ ਯਾਤਰਾ।
ਉਹ ਕਹਿੰਦੇ ਸਾਡਾ ਟਕਰਾਅ ਹੋਇਆ, ਉਹ ਕਹਿੰਦੇ ਸਾਡੇ ਲੋਕਾਂ ਦਾ ਟਕਰਾਅ ਹੋਇਆ, ਕਈ ਪਿੰਡਾਂ ਦੇ ਵਿੱਚ ਨਹੀਂ ਕੱਢਣ ਦਿੱਤੀ ਗਈ ਸ਼ੋਭਾ ਯਾਤਰਾ, ਜਿਸ ਨੂੰ ਲੈ ਕੇ ਫਿਰ ਉਹ ਟਿੱਪਣੀ ਕੀਤੀ ਗਈ ਹੈ ਕਿ ਕਿਸੇ ਘਰੇ ਮਰਗ ਹੋਈ ਹੋਵੇ ਤਾਂ ਗੁਆਂਢੀ ਨੇ ਜੇ ਵਿਆਹ ਰੱਖਿਆ ਉਹ ਤਾਂ ਨੱਚੂਗਾ ਹੀ।
ਦੇਖੋ ਜੀ, ਪਹਿਲੀ ਗੱਲ ਆ, ਜੇ ਕਿਸੇ ਨੇ ਕੀਤੀ ਵੀ ਹੋਏਗੀ ਤਾਂ ਉਹਨੂੰ ਦੁੱਖ ਆ, ਆਪਣੀ ਕੌਮ ਦੇ ਨਾਲ ਉਹਨੂੰ ਪਿਆਰ ਆ।
ਹੂੰ ਹੂੰ ਜੀ।
ਠੀਕ ਹੈ, ਉਹਨੂੰ ਉਸ ਸ਼ਖਸ ਨੂੰ ਪਿਆਰ ਆ।
ਹੂੰ
ਉਹਨਾਂ ਨੇ ਇਹਨਾਂ ਨੂੰ ਅਲਰਟ ਵੀ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਨਾ ਕਰੋ। ਇਹਨਾਂ ਦਾ ਜਿਹੜਾ ਜੀਸਸ ਕ੍ਰਾਈਸਟ ਹੈ, ਉਹਨਾਂ ਨੇ ਵੀ ਇਹੀ ਕਿਹਾ ਕਿ ਤੁਸੀਂ ਪਿਆਰ ਕਰੋ।
ਹੂੰ
ਠੀਕ ਹੈ, ਜੇ ਤੁਹਾਨੂੰ ਕੋਈ ਕਹਿ ਰਿਹਾ ਹੈ, ਠੀਕ ਹੈ, ਇਹ ਸੰਤ ਪੌਲੁਸ ਨੂੰ ਬਾਈਬਲ ਦੇ ਬੜੇ ਫੋਲੋ ਕਰਦੇ ਆ, ਉਹਨਾਂ ਦੇ ਪੌਲੁਸ ਨੇ ਇਹ ਕਿਹਾ ਹੈ, ਜੇ ਤੁਹਾਨੂੰ ਕੋਈ ਤਕਲੀਫ ਆ ਖਾ, ਅਗਰ ਕੋਈ ਤੁਹਾਡੇ ਕਿਸੇ ਤਰ੍ਹਾਂ ਦਾ ਠੋਕਰ ਅਗਲੇ ਨੂੰ ਮਹਿਸੂਸ ਹੋ ਰਿਹਾ ਤਾਂ ਉਹ ਕੰਮ ਨਾ ਕਰੋ, ਇਹਨਾਂ ਦੀ ਬਾਈਬਲ ਕਹਿ ਰਹੀ ਆ।
ਹੂੰ ਹੂੰ ਹੂੰ
ਤੇ ਇਹ ਉਸ ਚੀਜ਼ ਨੂੰ, ਪਹਿਲੀ ਗੱਲ ਹੈ, ਕੋਈ ਵੀ ਸਿੱਖ ਇਹਨਾਂ ਨੂੰ ਕੋਈ ਤੰਗ ਨਹੀਂ ਇਹਨੂੰ ਕੋਈ ਕਰ ਰਿਹਾ ਹੈ, ਇਹ ਜਾਣ ਕੇ ਸਾਨੂੰ ਟਾਰਗੇਟ ਕਰ ਰਹੇ ਆ, ਗਾਣੇ ਆਪ ਬਣਾ ਰਹੇ ਆ, ਚਰਚ ਬੰਦ ਨਹੀਂ ਹੋਣੀਆਂ, ਇਹ ਸਾਨੂੰ ਟਾਰਗੇਟ ਕਰ ਰਹੇ ਆ।
ਹੂੰ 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 ਕਿਉਂ ਤੁਹਾਨੂੰ ਲੱਗਦਾ ਕਿਉਂ ਇਹ?
ਠੀਕ ਹੈ ਜੀ। ਹੁਣ ਸਵਾਲ ਜਿਹੜਾ ਆ ਗਿਆ ਹੈ, ਇਹਨੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦੇ ਬਾਰੇ ਇਹ ਗੱਲ ਬੋਲ ਦਿੱਤੀ ਹੈ,
ਹੂੰ
ਜੋ ਕਿ ਅਸੀਂ ਜਰਨਾ ਨਹੀਂ ਆ। ਹੋਰ ਮੈਂ ਇਸ ਕਾਲ 'ਚ ਵੀਰ ਜੀ, ਆਪ ਜੀ ਸਤਿਕਾਰਯੋਗ ਆ, ਮੇਰੀ ਜਥੇਬੰਦੀਆਂ ਨਾਲ ਵੀ ਗੱਲਬਾਤ ਚੱਲ ਰਹੀ ਆ, ਮੈਂ ਜ਼ਿਆਦਾ ਕੁਛ ਇਹਦੇ ਵਿੱਚ ਟਿੱਪਣੀ ਨਹੀਂ ਕਰਨਾ ਚਾਹੁੰਦੀ।
ਜੀ।
ਠੀਕ ਹੈ, ਅੰਕੁਰ ਨਰੂਲਾ ਦੀ ਔਕਾਤ ਸਾਰੀ ਦੁਨੀਆ ਜਾਣਦੀ ਆ। ਅਸੀਂ ਬੋਲਦੇ ਆ ਤਾਂ ਸਾਡੇ ਉੱਪਰ ਪਰਚਿਆਂ ਦੀ ਦੱਸ ਦਿੰਦੇ ਆ ਕਿ ਸਾਡੀ ਬੜੀ ਕੋਈ ਪਾਵਰ ਹੈ ਸੁਪਰੀਮ।
ਹੂੰ
ਠੀਕ ਹੈ, ਪਰ ਇਹਦਾ ਜਿਹੜਾ ਅੰਤ ਹੋਣਾ ਸੀ ਨਾ, ਮੇਰੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਹੀ ਹੋਣਾ ਸੀਗਾ।
ਹੂੰ
ਇਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਇਹਨੇ ਮੇਰੀ ਜ਼ਿੰਦਗੀ ਨੂੰ ਬਰਬਾਦ ਕੀਤਾ, ਮੈਨੂੰ ਇਹਨੇ ਸੈਕਸ ਵਰਕਰ ਰਿਪਰੈਜ਼ੈਂਟ ਕੀਤਾ।
ਜੀ। ਹੂੰ
ਮੈਂ ਇਹਦੀ ਬਾਈਬਲ ਨੂੰ ਪੜ੍ਹ ਕੇ ਦਿਖਾ ਦਿੱਤਾ, ਇਹਦੇ ਤੋਂ ਕੁਐਸਚਨ ਅਰਾਈਜ਼ ਕੀਤੇ ਕਿ ਕਿੱਥੇ ਲਿਖਿਆ ਹੈ ਤੇਰੀ ਬਾਈਬਲ 'ਚ। ਇਹਨੇ ਮੈਨੂੰ ਕੋਈ ਕਸਰ ਨਹੀਂ ਛੱਡੀ। ਮੇਰੇ ਸਹੁਰੇ ਘਰ, ਅੱਜ ਵੀ ਮੈਂ ਆਪਣੇ ਸਸੁਰਾਲ 'ਚ ਹੀ ਬੈਠੀ ਹਾਂ ਵੀਰ ਜੀ, ਇੱਥੇ ਹੀ ਬਹਿ ਕੇ ਤੁਹਾਡਾ ਇੰਟਰਵਿਊ ਫੇਸ ਕਰ ਰਹੀ ਹਾਂ।
ਜੀ।
ਇਹਨੇ ਮੇਰੇ ਸਹੁਰਾ ਸਾਹਿਬ ਨੂੰ ਧਮਕਾ ਕੇ
ਹੂੰ
ਹਰ ਕੋਸ਼ਿਸ਼ ਕੀਤੀ ਤਾਂ ਜੋ ਮੈਂ ਆਪਣੇ ਸੱਚ ਦੀ ਆਵਾਜ਼ ਨੂੰ ਬੰਦ ਕਰ ਲਾਂ ਕਿ ਇਹ ਪਖੰਡ ਕਰ ਰਿਹਾ ਹੈ, ਆਊਟ ਆਫ ਟੈਕਸਟ ਬਾਈਬਲ ਏਦਾਂ ਦਾ, ਜੀਸਸ ਕ੍ਰਾਈਸਟ ਏਦਾਂ ਦੇ ਨਹੀਂ ਆ ਜੋ ਇਹ ਕਰ ਰਿਹਾ ਹੈ।
ਤੁਸੀਂ ਆਪ ਸੋਚੋ, ਆਪ ਤੁਸੀਂ ਜਾਗਰੂਕ ਹੋ। ਸਭ ਤੋਂ ਪਹਿਲਾਂ ਇਹਨੇ ਬਾਈਬਲ ਦਾ ਕੇਕ ਬਣਾ ਕੇ ਕੱਟਿਆ, ਫਿਰ ਰੌਲਾ ਪਿਆ, ਕ੍ਰਿਸਚੀਅਨ ਕੌਮ ਦੇ ਵਿੱਚ ਵੀ ਲੋਕ ਆ ਜਿਨ੍ਹਾਂ ਨੂੰ ਤਕਲੀਫ ਹੋਈ, ਪਰ ਉਹਨਾਂ ਨੇ ਫਿਰ ਇਹਨਾਂ ਨੂੰ ਪੈਸਿਆਂ ਨਾਲ ਆਪਣੇ ਨਾਲ ਜੋੜ ਲਿਆ। ਮੈਂ ਅੱਜ ਸੱਚ ਬੋਲੂੰਗੀ, ਇਹਦੀ ਔਕਾਤ। ਉਸ ਤੋਂ ਬਾਅਦ ਇਹਨੇ ਟਿੱਪਣੀਆਂ ਕੀਤੀਆਂ, ਬਾਈਬਲ ਫਾੜ ਕੇ ਸੁੱਟ ਦੋ। ਇਹ ਆਪਣੇ ਧਰਮ ਦਾ ਪੱਕਾ ਨਹੀਂ ਆ, ਮੈਂ ਇਹਦੇ ਉੱਪਰ ਤੋਹਮਤਾਂ ਨਹੀਂ ਲਾਉਣੀਆਂ। ਜੋ ਇਹਨੇ ਕੀਤਾ ਅੱਜ, ਇਹਦੀ ਔਕਾਤ, ਇਹਦੇ ਬੰਦਿਆਂ ਦੀ ਔਕਾਤ ਪੂਰੇ ਸੋਸ਼ਲ ਮੀਡੀਆ 'ਚ ਪਤਾ ਹੈ ਇਹਦੇ ਬੰਦੇ ਆ ਟੋਰਾਂਟੋ ਦੇ ਵਿੱਚ ਹਾਲ ਫਿਲਹਾਲ ਵਿੱਚ ਮਾਰ ਕੁਟਾਈ ਕੀਤੀ।
ਜੀ।
ਇਹਦੀ ਵਾਈਫ ਜਿਹੜੀ ਆ, ਜੋ ਕਿ ਇਹਦੀ ਭੈਣ ਆ, ਭੈਣਾਂ ਨੂੰ ਬਾਲਾਂ ਨਾਲ ਫੜਦੀ ਆ। ਜਦੋਂ ਮੈਂ ਇਹ ਗੱਲਾਂ ਚੱਕੀਆਂ ਸੋਸ਼ਲ ਮੀਡੀਆ 'ਚ ਦਿਖਦਾ ਤਾਂ ਹੀ ਮੈਂ ਬੋਲਦੀ ਆ, ਮੈਨੂੰ ਨਾ ਦਿਖਦਾ ਤਾਂ ਮੈਂ ਕਿਉਂ ਬੋਲਣਾ ਸੀ? ਅੱਜ ਵੀ ਮੇਰੇ ਗੁਰੂ ਸਾਹਿਬ ਦੇ ਬਾਰੇ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦੇ ਬਾਰੇ ਬੋਲਿਆ ਤਾਂ ਹੀ ਮੈਂ ਆਈ ਆ। ਤੂੰ ਡਰਾਮੇ ਕਰਦਾ ਏ, ਤੂੰ ਸਿੱਖ ਕੌਮ ਨੂੰ ਲਲਕਾਰਦਾ ਏ, ਤੇਰੇ ਜੀਸਸ 'ਚ ਬੁਰਾਈ ਨਹੀਂ ਆ, ਤੂੰ ਪਖੰਡ ਕਰ ਰਿਹਾ ਹੈ। ਤੇਰੇ ਪਾਸਟਰ ਕਹਿੰਦੇ ਆ ਏਦਾਂ ਦਾ ਬਾਈਬਲ 'ਚ ਹੈ ਨਹੀਂ। ਆ ਸਿਮਰਜੀਤ ਸਿਮਰਜੋਤ ਮੱਕੜ ਸਾਹਿਬ ਜੀ ਦਾ ਇੰਟਰਵਿਊ ਹੋਇਆ ਦੇਖਿਆ ਸੀ ਮੈਂ, ਉੱਥੇ ਇੱਕ ਪਾਸਟਰ ਸਾਹਿਬ ਨੇ ਸਾਫ਼ ਕਹਿ ਦਿੱਤਾ ਸੀ ਇਹ ਸਾਰੇ ਗਲਤ ਹੋ ਰਹੇ ਆ, ਇਹ ਸਾਡੇ ਪੰਜਾਬ ਨੂੰ ਕਨਵਰਟ ਕਰਨ 'ਚ ਉਤਰੇ ਆ। ਹੋਰ ਇਹ ਬੰਦਾ ਜਿਹੜਾ ਹੈਗਾ ਹੈ ਅੰਕੁਰ ਨਰੂਲਾ, ਇਹਦਾ ਜਿਹੜਾ ਪਿਓ ਹੈ ਨਾਈਜੀਰੀਏ ਦਾ, ਅਫਰੀਕਨ ਕਲਚਰ ਨੂੰ ਇੱਥੇ ਇਹਨਾਂ ਨੇ ਸਾਡੇ ਨਾਈਜੀਰੀਆ ਦਾ ਇਹਦਾ ਬਾਪ ਆ, ਹੋਰ ਉਹਨਾਂ ਇਹਨੇ ਸਿਖਾਇਆ ਹੋਇਆ ਕਿ ਤੂੰ ਆਪਣੇ ਕਾਲਜ ਖੋਲ, ਆਈਪੀਐਸ ਆਫੀਸਰ ਦੇ ਪੁਲਿਸ ਵਾਲੇ ਕਾਲਜ ਖੋਲ, ਅਫਸਰ ਆਪਣੇ ਹੋਣਗੇ, ਸਾਰਾ ਕੁਝ ਆਪਣਾ ਹੋਊਗਾ। ਗਰੀਬਾਂ ਨੂੰ ਗੁੰਮਰਾਹ ਕਰਕੇ, ਗਰੀਬਾਂ ਨੂੰ ਗੁੰਮਰਾਹ ਕਰਕੇ ਗਰੀਬਾਂ ਦੇ ਪੈਸਿਆਂ ਦੇ ਵਿੱਚ ਤੂੰ ਰਾਜਾ ਬਣਨ ਲੱਗਾ ਏ। ਠੀਕ ਹੈ?
ਤੁਸੀਂ ਕਿਹਾ ਤੁਸੀਂ ਕਿਹਾ ਕਿ ਇਹ ਪੈਸੇ ਦੇ ਕੇ ਜੋੜ ਲੈਂਦੇ ਨੇ, ਜਿਹੜੇ ਭਾਵੇਂ ਈਸਾਈ ਭਾਈਚਾਰਾ ਵੀ ਇਸ ਨੂੰ ਪਖੰਡੀ ਸਮਝਦਾ ਹੋਵੇ, ਉਹਨਾਂ ਨੂੰ ਵੀ ਪੈਸਿਆਂ ਨਾਲ ਜੋੜ ਰਿਹਾ, ਤੇ ਫਿਰ ਪੰਜਾਬ ਦੇ ਸਿੱਖਾਂ ਦੀ ਵੀ ਕਨਵਰਜਨ ਹੋ ਰਹੀ ਹੈ। ਇਹ ਪੈਸਾ ਆ ਕਿੱਥੋਂ ਰਿਹਾ? ਇੰਨਾ ਪੈਸਾ ਇਹ ਚਲਾ ਰਹੇ ਆ, ਪੈਸੇ ਦਿੰਦੇ ਆ ਇਹ ਧਰਮ ਪਰਿਵਰਤਨ ਦੇ?
ਬਿਲਕੁਲ, ਇਹਨਾਂ ਦੀ ਗਵਾਹੀਆਂ ਮੈਂ ਦਿਖਾ ਦਿੰਦੀ ਆ। ਇੱਕ ਮੈਂ ਕੋਈ ਸੈਮ ਕਰਕੇ ਹੈਗਾ ਹੈ ਜਿਹਦੀ ਦੁਕਾਨ ਖੁੱਲੀ ਆ ਕਿਤੇ ਅੰਮ੍ਰਿਤਸਰ ਪਾਸੇ, ਮੈਂ ਤੁਹਾਨੂੰ ਉਹਦਾ ਗਵਾਹੀ ਪਾ ਦੂੰਗੀ। ਮੈਂ ਕਹਿੰਦੀ ਲੋਕਾਂ ਦੇ ਅੱਖਾਂ ਖੁੱਲਣ ਵਾਸਤੇ, ਅਵੇਅਰਨੈਸ ਵਾਸਤੇ ਬਹੁਤ ਅੱਛਾ ਹੋਏਗਾ। ਉਸ ਭਰਾ ਨੇ ਬੜੀ ਤਰੱਕੀ ਚਾਰ ਮਹੀਨਿਆਂ 'ਚ ਕਰ ਲਈ। ਅਸੀਂ ਬਿਜ਼ਨਸ ਓਪਨ ਕਰਾਂਗੇ, ਸਾਨੂੰ ਸਾਲ ਲੱਗ ਜਾਊਗਾ।
ਹੂੰ।
ਜੇ ਮੇਰੇ ਵਰਗਾ ਬੰਦਾ, ਮੈਂ ਇੱਕ ਮਿਡਲ ਕਲਾਸ ਫੈਮਿਲੀ ਦਾ ਬੱਚਾ ਏ,
ਹੂੰ
ਮੈਨੂੰ ਉੱਠਦੇ ਉੱਠਦੇ ਸਾਲ ਲੱਗ ਜਾਊਗਾ। ਏਦਾਂ ਦੀ ਕਿਹੜੀ ਪਾਵਰ ਆ ਜਿਹੜੀ ਚਾਰ ਮਹੀਨੇ 'ਚ? And he is literally saying, that man is saying, take an appointment, just take an appointment and I'm going to prove this. ਮੈਂ ਤੁਹਾਨੂੰ ਦਊਂਗੀ ਉਹ ਵਾਲੀ ਵੀਡੀਓ। ਇਹ ਲੋਕਾਂ ਨੂੰ ਖਰੀਦਦਾ ਹੈ। ਇਹਨੇ ਇੱਕ ਕਿਤਾਬ ਲਾਂਚ ਕੀਤੀ ਆ, ਮੇਰੀ ਭਵਿੱਖਬਾਣੀਆਂ ਦੀ ਕਿਤਾਬ। ਉਸ ਕਿਤਾਬ ਨੂੰ ਖੋਲੋ। ਅਗਰ ਇਹ ਕਹਿੰਦਾ ਨਾ ਵਨੀਤ ਕੌਰ ਨੂੰ ਜਦੋਂ ਮਰਜ਼ੀ ਠੋਕ ਦੇਈ, ਵਨੀਤ ਕੌਰ ਨਹੀਂ ਡਰਦੀ, ਤੂੰ ਮੇਰੀ ਜ਼ਿੰਦਗੀ ਅੱਧੀ ਖਰਾਬ ਕਰਤੀ ਆ।
ਇਹਨੇ ਇੱਕ ਵੀਰ ਜੀ ਕਿਤਾਬ ਓਪਨ ਕੀਤੀ, ਉਹਦੇ 'ਚ ਲਿਖੋ ਇਹ ਕਿੱਦਾਂ ਲੋਕਾਂ ਦੇ ਨਾਲ ਬਿਜ਼ਨਸ ਕਰਦਾ, ਸਿਲਵਰ ਪਲਾਨ ਲੇ ਹੈਂਡ। ਇਹ ਲੋਕ ਰੱਬ ਦੇ ਨਾਮ ਤੋਂ ਪੈਸਾ ਇਕੱਠਾ ਕਰਨ ਡਏ ਆ। ਮੈਂ ਤੁਹਾਨੂੰ ਕਿਤਾਬ ਦੀ ਕਾਪੀ ਭੇਜ ਦੂੰਗੀ। ਮੈਂ ਕਹੂੰਗੀ, ਮੈਂ ਲੁਧਿਆਣੇ ਕਾਨਫਰੰਸ 'ਚ ਰਿਵੀਲ ਕੀਤੀ ਆ, ਉੱਥੇ ਸਾਫ਼ ਲਿਖਿਆ ਲੇ ਹੈਂਡ ਦੇ ਇੰਨੇ ਪੈਸੇ, ਇੰਨੇ ਬੰਦਿਆਂ ਨੂੰ ਅਸੀਂ ਇਹ ਸਹੂਲੀਅਤ ਦਵਾਂਗੇ। ਝੂਠ ਬੋਲਦਾ ਹੈ ਬੰਦਾ ਸਮੂਹ ਦੇ ਵਿੱਚ। ਬਹੁਤ ਮੈਂ ਖੁਲਾਸੇ ਕੀਤੇ ਆ ਵੀਰ ਜੀ ਇਹਦੇ। ਇਹਨੇ ਮੇਰੀ ਪੂਰੀ ਮੀਡੀਆ ਦੇ ਵਿੱਚ ਇਹਨੇ ਮੇਰੀ ਆਵਾਜ਼ ਨੂੰ ਰੋਕਿਆ, ਪਰ ਮੇਰਾ ਮੈਂ ਤੈਨੂੰ ਇਹੀ ਕਹੂੰਗੀ, ਤੇਰਾ ਅੰਤ ਮੇਰੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਹੋਣਾ ਸੀ ਔਰ ਹੋਇਆ। ਉਹਨਾਂ ਦੇ ਪੁੱਤਰਾਂ ਦੇ ਹੱਥ ਤੇਰਾ ਅੰਤ ਹੋਣਾ ਹੈ ਔਰ ਤੈਨੂੰ ਕੋਈ ਨਹੀਂ ਰੋਕ ਸਕਦਾ। ਦੋ ਸੌ ਪਚਾਨਵੇਂ ਲਗਾਉਣ ਚ ਤੂੰ ਇਹੀ ਧਾਰਾ ਲਾ ਕੇ ਮੈਨੂੰ ਸੁੱਟਦਾ ਹੈ ਨਾ ਜੇਲਾਂ 'ਚ, ਤੈਨੂੰ ਕੋਈ। ਹੁਣ ਮੈਂ ਸਾਰੇ ਵੀਰ ਵੀਰ ਜੀ, ਆਪ ਜੀ ਸਤਿਕਾਰਯੋਗ ਆ, ਮੈਂ ਅੱਜ ਤੁਹਾਡੇ ਤੋਂ ਬੇਨਤੀ ਕਰਦੀ ਆ ਔਰ ਮੈਨੂੰ ਜਿੰਨੇ ਵੀ ਲੋਕ ਦੇਖ ਰਹੇ ਆ, ਜੇ ਤੁਹਾਨੂੰ ਮੇਰੇ 'ਚ ਇੱਕ ਪਰਸੈਂਟ ਵੀ ਸੱਚਾਈ, ਮੈਨੂੰ ਆਪਣੇ ਲਈ ਕੁਝ ਨਹੀਂ ਚਾਹੀਦਾ, ਪਰ ਜੇ ਤੁਹਾਨੂੰ ਪਿਆਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੇ ਤੁਹਾਡੀ ਜ਼ਮੀਰਾਂ ਹੈਗੀਆਂ ਹੈ, ਭਾਵੇਂ ਤੁਸੀਂ ਹਿੰਦੂ ਆ, ਸਿੱਖ ਆ, ਭਾਵੇਂ ਤੁਸੀਂ ਮੁਸਲਮਾਨ ਆ, ਕਿਉਂਕਿ ਮੈਨੂੰ ਪਤਾ ਹੈਗੇ ਆ ਮੇਰੇ ਵੀਰ ਹਿੰਦੂ ਵੀਰ, ਹੈਗੇ ਆ ਮੇਰੇ ਮੁਸਲਮਾਨ ਵੀਰ ਜਿਨ੍ਹਾਂ ਨੂੰ ਦੁੱਖ ਆ ਸਾਡੇ ਸਾਹਿਬਜ਼ਾਦਿਆਂ ਦਾ,
ਹੂੰ
ਔਰ ਸਿੱਖ ਜਿਹੜੇ ਕਿ ਬਹਿਰੂਪੀਏ ਬਣ ਕੇ ਆਪਣੀ ਰੋਟੀਆਂ ਸੇਕਣ ਦੇ ਕਈ ਮੁਲਾਜ਼ਮ ਵੀ ਹੈਗੇ ਵਿੱਚ ਇਨਕਲੂਡਡ,
ਹੂੰ
ਜਿਹੜੇ ਭੰਗੜੇ ਪਾ ਕੇ ਕਨਵਰਜਨ ਨੂੰ ਪ੍ਰਮੋਟ ਕਰ ਰਹੇ ਆ, ਕਹਿੰਦੇ ਹੋਰਾਂ ਨੂੰ ਵੀ ਆ। ਪਿੱਛੇ ਜੇ ਇੱਕ ਐਸਐਚਓ ਬਲਜੀਤ ਕੌਰ ਕਰਕੇ ਹੈਗੀ ਆ, ਜਦ ਤੱਕ ਮੈਡਮ ਬਲਜੀਤ ਕੌਰ ਸ਼੍ਰੀ ਅਕਾਲ ਤਖਤ ਸਾਹਿਬ 'ਚ ਮਾਫੀ ਨਹੀਂ ਮੰਗਦੀ ਨਾ, ਇਹ ਵਨੀਤ ਕੌਰ ਤੁਹਾਨੂੰ ਮੈਡਮ ਜੀ ਛੱਡਣ ਵਾਲੀ ਨਹੀਂ ਆ, ਭਾਵੇਂ ਤੁਸੀਂ ਮੇਰੇ ਉੱਪਰ ਜਿੰਨੇ ਮਰਜ਼ੀ ਪਰਚੇ ਪਾ ਕੇ ਅੰਦਰ ਕਰ ਦਿਓ। ਮੈਂ ਸ਼ੇਰ ਸੁਦਾ।
ਇੱਕ ਸਵਾਲ ਕਰਨਾ ਚਾਹੂੰਗਾ ਇੱਥੇ, ਜਿਵੇਂ ਤੁਸੀਂ ਕਿਹਾ ਕਿ ਕਈ ਸਿੱਖ ਵੀ ਹੈਗੇ ਆ ਜਿਹੜੇ ਪੱਗਾਂ ਬੰਨ੍ਹ ਕੇ ਇਹਨਾਂ ਦੀਆਂ ਸਟੇਜਾਂ ਤੇ ਦਸਤਾਰ ਬੰਨ੍ਹ ਕੇ ਨੱਚਦੇ ਆ, ਕਨਵਰਜਨ ਧਰਮ ਪਰਿਵਰਤਨ ਨੂੰ ਪ੍ਰਮੋਟ ਕਰਦੇ ਆ, ਤਾਂ ਸਵਾਲ ਇਹ ਖੜਾ ਹੁੰਦਾ ਕਿ ਉਹਨਾਂ ਦੇ ਨਾਵਾਂ ਮਗਰ ਈਸਾਈ ਬਣਨ ਤੋਂ ਬਾਅਦ ਵੀ ਕਥਿਤ ਤੌਰ ਤੇ ਨਾਮ ਸਿੰਘ ਜਾਂ ਕੌਰ ਹੀ ਰਹਿ ਜਾਂਦੇ ਆ, ਉਹਨਾਂ ਨੂੰ ਹਟਾਉਣ ਵਾਸਤੇ ਵੀ ਕੋਈ ਆਵਾਜ਼ ਨਹੀਂ ਚੁੱਕਦਾ, ਕਿਉਂਕਿ ਜਾਂ ਤਾਂ ਤੁਸੀਂ ਈਸਾਈ ਹੋਗੇ ਜਾਂ ਤੁਸੀਂ ਸਿੱਖ ਹੋਗੇ।
ਦੇਖੋ ਜੀ, ਇਹ ਸਾਡੇ ਇਹ ਮੁੱਦਾ ਹੈਗਾ ਹੈ, ਠੀਕ ਹੈ, ਪਰ ਕੁਝ ਖਾਲਾ ਏਦਾਂ ਦੇ ਬਹਿਰੂਪੀ ਆ, ਕੀ ਕਰ ਸਕਦੇ ਆ? ਜੇ ਉਹ ਹਟਾ ਵੀ ਲੈਣਗੇ, ਉਹਨਾਂ ਦੇ ਅੰਦਰ ਜਿਹੜੇ ਆ ਸਾਡੇ ਗੁਰੂਆਂ ਲਈ ਪਿਆਰ ਨਹੀਂ ਆ, ਉਹ ਹੁਣ ਮੈਨੂੰ ਦਿਖ ਜਾਣਾ। ਇਹ ਬਹਿਰੂਪੀ ਆ ਵੀਰ ਜੀ, ਇਹ ਇਹ ਰੋਟੀਆਂ ਸੇਕਣ ਦੇ ਆ
ਜੀ,
ਠੀਕ ਹੈ ਨਾ? ਇਹ ਪ੍ਰਮੋਸ਼ਨ, ਮੈਂ ਹੁਣ ਭਾਵੇਂ ਇਹਨਾਂ ਦੇ ਨਾਮ ਤੇ ਥੱਲੋਂ ਦੀ ਕੌਰ ਜਾਂ ਕੁਝ ਹਟਾ ਵੀ ਦਵਾਂ, ਸਿੰਘ ਹਟਾ ਵੀ ਦਵਾਂ, ਜੇ ਅੰਦਰੋਂ ਹੀ ਇਹ ਲੋਕ ਆਪਣੀ ਆਤਮਾ ਨੂੰ ਵੇਚ ਚੁੱਕੇ ਹੋਣਗੇ ਅੰਕੁਰ ਦੇ ਹੱਥ ਜਾਂ ਉਹਦੇ ਬੱਚਿਆਂ ਦੇ ਹੱਥ, ਤੇ ਮੈਂ ਰੋਕ ਲੂੰਗੀ ਵੀਰ ਜੀ? ਹੁਣ ਅੰਦਰ ਦੀ ਆਤਮਾ ਨੂੰ ਤਾਂ ਉਹ ਪਰਮਾਤਮਾ ਹੀ ਜਾਣਦਾ ਹੈ ਨਾ ਮੇਰੇ ਵੀਰ।
ਜੀ ਜੀ।
ਅੱਛਾ, ਅੰਕੁਰ ਨਰੂਲਾ ਦੀ ਇਹ ਟਿੱਪਣੀ ਜਦੋਂ ਆਈ ਆ, ਉਹ ਇੱਕ ਸਟੇਜ ਤੋਂ ਬੜੀ ਵੱਡੀ ਸੰਗਤ ਦੇ ਮੂਹਰੇ ਬੋਲੀ ਗਈ ਹੈ ਤੇ ਉਸ ਦੀ ਵੀਡੀਓਗ੍ਰਾਫੀ ਵੀ ਹੋਈ, ਉਸ ਨੂੰ ਵੀ ਪਤਾ ਸੀ ਵੀਡੀਓ ਬਣ ਰਹੀ ਹੈ, ਤਾਂ ਮਨਸ਼ਾ ਕੀ ਰਹਿੰਦੀ ਹੈ?
ਠੀਕ ਹੈ।
ਕੀ ਉਸ ਨੂੰ ਡਰ ਨਹੀਂ ਲੱਗਦਾ ਜਾਂ ਉਸ ਨੂੰ ਆਏ ਨਹੀਂ ਲੱਗਦਾ ਕਿ ਮੈਂ ਕਿਉਂ ਇਹ ਬੋਲਾਂ, ਇੱਜ਼ਤ ਤਾਂ ਨਹੀਂ ਕਰਦਾ, ਉਹ ਤਾਂ ਦੇਖ ਹੀ ਰਿਹਾ।
ਦੇਖੋ ਵੀਰ ਜੀ, ਇਹ ਨਾ ਵਿਚਾਰਾ ਬਣਨਾ ਚਾਹੁੰਦਾ ਹੈ, ਇਹ ਕਰਨਾ ਕੀ ਚਾਹੁੰਦਾ ਹੈ?
ਹੂੰ ਹੂੰ
ਹਿੰਦੂ ਮੇਰੇ ਭੈਣ ਭਰਾ ਹੈਗੇ ਆ, ਉਹਨਾਂ ਨੂੰ ਕੋਈ ਤਕਲੀਫ ਨਹੀਂ ਆ ਕ੍ਰਿਸਚਨਾਂ ਤੋਂ,
ਹੂੰ
ਪਰ ਇਹ ਏਦਾਂ ਦਾ ਕਰ ਰਹੇ ਆ ਨਾ, ਰੋਲ ਅਪਣਾ ਰਹੇ ਆ ਕਿ ਅਸੀਂ ਇਹਨਾਂ ਨੂੰ ਬੋਲੀਏ ਤੇ ਪੁਲਿਸ ਦੇ ਸਾਹਮਣੇ ਇਹ ਦਿਖੇ ਕਿ ਇਹ ਅਸੀਂ ਅਤਿਆਚਾਰ ਇਹਨਾਂ ਉੱਪਰ ਕਰ ਰਹੇ ਆ। ਇਹ ਡਰਾਮਾ ਕ੍ਰੀਏਟ ਕੀਤਾ ਜਾ ਰਿਹਾ ਹੈ ਤੇ ਅਸੀਂ ਇੰਨੇ ਬੇਵਕੂਫ ਨਹੀਂ ਆ।
ਜੀ
ਤੂੰ ਪਰਚੇ ਦਾ ਡਰਾਵਾ ਦੇ, ਭਾਵੇਂ ਸਾਡੀ ਕੌਮ ਮਰਨ ਵਾਸਤੇ ਪੈਦਾ ਹੋਈ ਆ,
ਹੂੰ
ਅਸੀਂ ਸਾਡੀ ਕੌਮ ਮਰਨ ਵਾਸਤੇ ਪੈਦਾ ਹੋਈ ਆ। ਜੇ ਇੱਕ ਵਨੀਤ ਕੌਰ ਸੱਚ ਬੋਲਦੇ ਬੇਇੱਜ਼ਤ ਹੁੰਦੇ, ਮੈਨੂੰ ਨੰਗਾ ਕਰਕੇ ਵੀ ਜੇ ਮੇਰੇ ਪੰਥ ਬਚਾਇਆ ਜਾਵੇ ਤਾਂ ਮੈਂ ਤਿਆਰ ਆ। ਮੇਰੇ ਗੁਰੂ ਸਾਹਿਬ ਦਾ ਹੁਕਮ ਹੋਇਆ ਹੈ ਔਰ ਤੇਰਾ ਅੰਤ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦੇ ਹੱਥੀਂ ਹੋਣਾ ਹੋਣਾ ਲਿਖਿਆ ਸੀ ਔਰ ਉਹ ਹੋਣ ਲੱਗਾ।
ਹੂੰ ਇੱਕ ਇੱਕ ਸਵਾਲ ਇੱਥੇ, ਜਿਵੇਂ ਤੁਸੀਂ ਕਿਹਾ ਕਿ ਦੋ ਸੌ ਪਚਾਨਵੇਂ ਇਹ ਇਹ ਹੁਣ ਇਹ ਤੇ ਬਣਦੀ ਆ, ਪਰ ਅਕਸਰ ਇਹ ਦੇਖਿਆ ਜਾਂਦਾ ਕਿ ਸਿੱਖਾਂ ਤੇ ਤਾਂ ਬਹੁਤ ਜਲਦੀ ਪਰਚੇ ਪੈ ਜਾਂਦੇ ਆ, ਹੁਣ ਤੱਕ ਕਿਸੇ ਤਰੀਕੇ ਦੀ ਕੋਈ ਕਾਰਵਾਈ ਤਾਂ ਕੀ ਹੋਣੀ, ਕਾਰਵਾਈ ਦੀ ਮੰਗ ਵੀ ਪੂਰਨ ਤੌਰ ਤੇ ਨਹੀਂ ਉੱਠੀ। ਕੀ ਲੱਗਦਾ ਤੁਹਾਨੂੰ ਇਹਦੇ ਤੇ ਪਰਚਾ ਹੋਣਾ ਚਾਹੀਦਾ ਜਾਂ ਹੋਏਗਾ?
ਬਿਲਕੁਲ ਹੋਏਗਾ। ਇਹ ਪਰਚਾ ਪਤਾ ਕਦੋਂ ਹੋਏਗਾ? ਜਦੋਂ ਆਪਾਂ ਸਾਰੇ ਇਕੱਠੇ ਹੋ ਕੇ ਕਰਾਂਗੇ, ਕੁਝ ਸਟੈਪ ਲਵਾਂਗੇ।
ਹੂੰ ਜੀ
ਆਪਣੀਆਂ ਰੋਟੀਆਂ ਨਾ ਸੇਕੋ। ਮੈਂ ਸਿੱਖ ਕੌਮ ਨੂੰ ਵੀ ਬੋਲਦੀ, ਆਪਣੇ ਜ਼ਮੀਰ ਜਗਾ ਕੇ ਆਪਣੇ ਮਿੱਟੀ ਵੱਲ, ਆਪਣੇ ਪਿਛੋਕੜ ਮੁੜੋ, ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਦੇ ਪਿੱਛੇ ਲੱਗੋ, ਜਾਗੋ ਆਪਣੇ ਜ਼ਮੀਰ। ਜਿਸ ਦਿਨ ਤੁਹਾਡੇ ਜ਼ਮੀਰ ਜਾਗਣਗੇ ਨਾ, ਅਸੀਂ ਸਿੱਖ ਸਾਰੇ ਧਰਮ ਨਾਲ ਪਿਆਰ ਕਰਦੇ, ਇੱਥੇ ਤੱਕ ਕਿ ਯੀਸ਼ੂ ਪ੍ਰਭੂ ਯੀਸ਼ੂ ਮਸੀਹ ਦਾ ਵੀ ਅਸੀਂ ਸਤਿਕਾਰ ਕਰਦੇ ਆ ਵੀਰ ਜੀ, ਅਸੀਂ ਸਤਿਕਾਰ ਕਰਦੇ।
ਹੂੰ
ਮੈਂ ਕਹਿੰਦੀ ਇੱਕ ਸਟੇਟਮੈਂਟ, ਚੱਲ ਮੈਨੂੰ ਹੋਰ ਤਰ੍ਹਾਂ ਦਾ ਨਹੀਂ ਪਤਾ, ਮੇਰੇ ਵੱਲੋਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਸ਼ੋਭਾ ਯਾਤਰਾ ਕੱਢਣ, ਭਾਵੇਂ ਇਹ ਕੁਝ ਵੀ ਕਰਨ, ਅਸੀਂ ਕਰਨ ਵੀ ਦਿੱਤਾ ਏ। ਪਰ ਜੇ ਸਾਨੂੰ ਦਿਖਾਉਣਾ ਚਾਹੁੰਦੇ ਨਾ ਕਿ ਇਹ ਸ਼ੋਭਾ ਯਾਤਰਾ 'ਚ ਸਾਨੂੰ ਮਾਰਨਾ ਚਾਹੁੰਦੇ ਆ, ਸ਼ੋਭਾ ਯਾਤਰਾ ਦੇ ਥਰੂ ਸਾਨੂੰ ਦਬਾਉਣ ਦੇ ਆ ਸਾਡੀ ਕ੍ਰਿਸਚਨ ਕੌਮ ਨੂੰ, ਅਸੀਂ ਨਾਟਕ ਨਹੀਂ ਕਰਦੇ ਵੀਰ ਜੀ।
ਹੂੰ ਹੂੰ ਹੂੰ
ਅਸੀਂ ਸੱਚੇ ਲੋਕ ਆ, ਅਸੀਂ ਸਾਰੇ ਧਰਮ ਨਾਲ ਪਿਆਰ ਕਰੀਦਾ ਔਰ ਅਸੀਂ ਇਹਨਾਂ ਨਾਲ ਵੀ ਪਿਆਰ ਕਰੀਦਾ। ਅਸੀਂ ਪੱਚੀ ਤਰੀਕ ਤੱਕ, ਵੀਹ ਤਰੀਕ ਤੋਂ ਹੀ ਟਿੱਪਣੀਆਂ ਸ਼ੁਰੂ ਕੀਤੀਆਂ ਵੀਰ ਜੀ। ਇਹਨਾਂ ਨੇ ਜਥੇਬੰਦੀਆਂ ਨੂੰ ਟਾਰਗੇਟ ਕੀਤਾ ਵੀਹ ਤਰੀਕ ਤੋਂ।
ਹੂੰ
ਅਸੀਂ ਮੂੰਹ ਬੰਦ ਚ ਤਾਲਾ ਲਾ ਕੇ ਬੈਠੇ ਰਹੇ ਕਿਉਂਕਿ ਸਾਨੂੰ ਪਤਾ ਸੀ ਅਸੀਂ ਜੇ ਬੋਲਾਂਗੇ ਨਾ ਤੇ ਸਾਡੇ ਉੱਪਰ ਪਰਚੇ ਹੋ ਜਾਣੇ ਆ।
ਹੂੰ ਜੀ।
ਅਸੀਂ ਪੱਚੀ ਤਰੀਕ ਤੱਕ ਇਹਨਾਂ ਨੂੰ ਕੁਝ ਨਹੀਂ ਬੋਲਿਆ ਵੀਰ ਜੀ, ਅਸੀਂ ਕੁਝ ਨਹੀਂ ਬੋਲਿਆ।
ਹੂੰ
ਇਹ ਜਥੇਬੰਦੀਆਂ ਨੂੰ ਸਰੇਆਮ ਇਹਦਾ ਜੋ ਮਨ ਕਰਦਾ ਹੈ ਬੋਲਦਾ ਹੈ। ਜਦੋਂ ਸਾਡੇ ਮੇਰੇ ਵਰਗੇ ਆ ਕੋਈ ਬੋਲਦਾ ਹੈ ਨਾ, ਉਹਨੂੰ ਉਹ ਪਰਚੇ ਕਰਵਾ ਦਿੰਦਾ ਦੋ ਸੌ ਪਚਾਨਵੇਂ ਦੇ। ਔਰ ਜਿਹੜੇ
ਬਹੁਤ ਲੋਕ ਇਹ ਵੀ ਬਹੁਤ ਲੋਕ ਇਹ ਵੀ ਕਹਿੰਦੇ ਆ ਕਿ ਇਹ ਪੋਲੀਟੀਕਲ ਸ਼ੈ ਵੀ ਹੁੰਦੀ ਹੈ, ਸਿਆਸੀ ਸ਼ੈ ਵੀ ਹੈ, ਜਿਵੇਂ ਤੁਸੀਂ ਕਿਹਾ ਪੈਸਾ ਤਾਂ ਚੱਲਦਾ ਹੀ ਚੱਲਦਾ ਹੈ। ਤਾਂ ਤੁਹਾਨੂੰ ਲੱਗਦਾ ਕਿ ਸਿਆਸੀ ਲੋਕ ਵੀ ਆਪਣੇ ਲਾਹਿਆਂ ਵਾਸਤੇ, ਵੋਟਾਂ ਵਾਸਤੇ ਟਕਰਾਅ ਪੈਦਾ ਕਰਨੇ ਚਾਹੁੰਦੇ ਆ, ਸਿੱਖ ਵਰਸਸ ਈਸਾਈ ਕਰਵਾਉਣਾ ਚਾਹੁੰਦੇ ਆ ਪੰਜਾਬ 'ਚ?
ਬਿਲਕੁਲ ਕਰਾਉਣਾ ਚਾਹੁੰਦੇ ਆ, ਬਿਲਕੁਲ ਬਿਲਕੁਲ ਕਰਾਉਣਾ ਚਾਹੁੰਦੇ। ਔਰ ਸਭ ਕੁਝ ਇਹਨਾਂ ਨੇ, ਮੈਂ ਅੱਜ ਪੁੱਛਦੀ ਆ ਲੀਡਰਸ ਸਾਰੇ, ਮਿਨਿਸਟਰਸ ਸਾਰੇ ਇਹਨੇ ਮਿਲੇ ਹੋਏ ਆ। ਹੁਣ ਚੰਨੀ ਸਾਹਿਬ, ਮੈਨੂੰ ਸਤਿਕਾਰਯੋਗ ਚੰਨੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦੀ ਆ, ਤੁਸੀਂ ਗੁਰਸਿੱਖ ਆ, ਤੁਸੀਂ ਹੈਗੇ ਆ ਸਿੱਖ?
ਹੂੰ
ਮੈਨੂੰ ਪਹਿਲਾਂ ਇਹ ਇਹਦਾ ਮੈਨੂੰ ਦੱਸ ਦਿਓ। ਅਗਰ ਜੇ ਹੁੰਦੇ ਨਾ ਤੇ ਤੁਸੀਂ ਉਹਨਾਂ ਦੇ ਨਾਲ ਫੋਟੋਆਂ ਤੇ ਇਨਵੀਟੇਸ਼ਨ ਐਕਸੈਪਟ ਨਹੀਂ ਕਰਨੇ ਸੀ।
ਹੂੰ
ਤੁਸੀਂ ਤਾਂ ਆਪ ਖੜੇ ਹੋਏ ਸਟੇਜਾਂ 'ਚ, ਠੀਕ ਹੈ? ਤੁਸੀਂ ਇਹ ਵੀ ਕਹਿ ਸਕਦੇ ਸੀ ਠੀਕ ਹੈ ਜੀ, ਤੁਸੀਂ ਸਾਨੂੰ ਸੱਦਿਆ, ਧੰਨ ਧੰਨਵਾਦ ਤੁਹਾਡਾ, ਠੀਕ ਹੈ, ਪਰ ਤੁਸੀਂ ਤਾਂ ਖੁਦ ਸਾਡੇ ਸਿੱਖ ਵੀਰ ਉੱਥੇ ਖੜੇ ਹੋ ਕੇ ਫੋਟੋਆਂ ਤੇ ਮੈਂ ਉਹ ਮੋਮੈਂਟੋ ਲੈ ਰਹੇ ਆ।
ਹੂੰ
ਕੀ ਕਰ ਸਕਦੇ ਆ?
ਸਿਰਫ ਚੰਨੀ ਕਿਉਂ, ਸੁਖਜਿੰਦਰ ਰੰਧਾਵਾ, ਨਵਜੋਤ ਸਿੱਧੂ, ਸਮੇਂ-ਸਮੇਂ ਤੇ ਸਾਰੇ ਹੀ ਲੀਡਰ ਜਾਂਦੇ ਰਹੇ ਆ, ਦਿਖਦੇ ਰਹੇ ਆ ਇਹਨਾਂ ਦੀਆਂ ਸਟੇਜਾਂ ਤੇ। ਤਾਂ ਹੱਕ ਵੀ ਹੈਗਾ ਸਾਰਿਆਂ ਨੂੰ।
ਮੈਂ ਤਾਂ ਰੀਸੈਂਟ ਅਪਡੇਟ ਬੋਲੀ ਆ।
ਹੂੰ
ਹਾਂਜੀ, ਮੈਂ ਰੀਸੈਂਟ ਅਪਡੇਟ ਬੋਲੀ ਹੈ ਇਹਨਾਂ ਦੀ। ਬਹੁਤ ਸਾਰੇ ਲੀਡਰ ਹੈ, ਵੋਟ ਬੈਂਕ ਹੈ ਨਾ, ਔਰ ਉਹ ਵੋਟ ਬੈਂਕ ਜਿਨ੍ਹਾਂ ਦਾ ਖੁਦ ਦਾ ਖੋਪੜਾ ਕੁਛ ਹੈ ਹੀ ਨਹੀਂ,
ਜੀ ਜੀ ਹੂੰ
ਜਿਨ੍ਹਾਂ ਦੇ ਜ਼ਮੀਰ ਵਿਚ ਗਏ ਹੋਏ ਆ, ਜੋ ਪਾਪਾਂ ਦੇ ਭਗਤ ਆ। ਮੈਂ ਇਹਨਾਂ ਤੋਂ ਪੁੱਛਦੀ ਆ, ਇਹਨਾਂ ਦੇ ਬਾਈਬਲ ਦੇ ਥਰੂ ਇਹਨਾਂ ਦਾ ਧਰਮ ਗੁਰੂ ਹੋ ਹੈ ਕੌਣ? ਇਹਨਾਂ ਦਾ ਧਰਮ ਗੁਰੂ ਪ੍ਰਭੂ ਯੀਸ਼ੂ ਮਸੀਹ ਆ। ਇਹ ਬਾਪ ਪਤਾ ਕਿਹਨੂੰ ਆਖਦੇ ਆ?
ਹੂੰ
ਅੰਕੁਰ ਨਿਰੂਲੇ ਨੂੰ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਇਹਨਾਂ ਦਾ ਧਰਮ ਗੁਰੂ ਕਿਹੜਾ ਹੈ। ਏਦਾਂ ਦੇ ਕਰਪਟਡ ਬੰਦੇ ਆ ਪੂਰੀ। ਇਹਨਾਂ ਦਾ ਇੱਕ ਹੀ ਮਿਸ਼ਨ ਆ, ਆਪਣਾ ਸਾਮਰਾਜ ਸਥਾਪਿਤ ਕਰੋ ਸਾਰੇ ਜਗ੍ਹਾ।
ਅੰਕੁਰ ਨਰੂਲਾ ਦੇ ਫਾਲੋਅਰ ਅੰਕੁਰ ਨਰੂਲਾ ਦੇ ਫਾਲੋਅਰ ਉਸ ਨੂੰ ਪਿਓ ਕਹਿੰਦੇ ਆ ਜਾਂ ਪਿਓ ਮੰਨਦੇ ਆ? ਉਹਨਾਂ ਦਾ ਦਿਮਾਗ ਇਸ ਤਰੀਕੇ ਗਿਰਾ ਦਿੱਤਾ ਗਿਆ।
ਬਸ ਇਹਨਾਂ ਕਰਕੇ ਵੀਰ ਜੀ ਮੇਰੇ ਵਰਗੇ ਨੂੰ ਪਰਚੇ ਮਿਲੇ। ਮੈਨੂੰ ਪਰਚੇ ਮਿਲੇ ਕਿਉਂ ਆ? ਔਰ ਤੁਹਾਨੂੰ ਪਤਾ ਬੜੀ ਹੈਰਤ ਅੰਗੇਜ਼ ਗੱਲ ਆ, ਮੇਰੇ ਕੋਲ ਚਾਰ ਪਰਚੇ ਆ, ਚਾਰਾਂ ਤੇ ਮੇਰੇ ਕੋਲ ਚਲਾਨ ਹੀ ਨਹੀਂ ਆਇਆ ਅਜ ਤੱਕ। ਤਿੰਨ ਸਾਲ ਤੋਂ ਮੇਰੀ ਇੱਕ ਪੇਸ਼ੀ ਕੋਰਟ ਅਪੀਅਰੈਂਸ ਮੈਂ ਛੱਡੀ ਨਹੀਂ ਆ ਤੇ ਨਾ ਮੈਂ ਛੱਡਣੀ ਆ।
ਹੂੰ
ਸਾਰੀ ਪੁਲਿਸ ਨੂੰ ਮੇਰੇ ਨਾਲ ਆ, ਮੈਨੂੰ ਗਰਵ ਹੈ ਆਪਣੇ ਉੱਪਰ। ਪ੍ਰਸ਼ਾਸਨ ਦੇ, ਪ੍ਰਸ਼ਾਸਨ ਜਿਹੜੀ ਅੰਦਰ ਬੈਠੀ ਹੈ ਨਾ, ਉਹ ਸਾਰੇ ਜਾਣਦੇ ਆ, ਠੀਕ ਹੈ ਨਾ?
ਇੱਕ ਆਖਰੀ ਸਵਾਲ ਇੱਕ ਆਖਰੀ ਸਵਾਲ ਮੈਂ ਤੁਹਾਨੂੰ ਕਰਨਾ ਚਾਹੂੰਗਾ।
ਇਸ ਕਰ
ਇੱਕ ਪਿੰਡ ਦੀ ਵੀਡੀਓ ਸਾਹਮਣੇ ਆਈ ਸੀ ਜਿਨ੍ਹਾਂ ਨੇ ਮਤਾ ਪਾਇਆ ਈਸਾਈ ਭਾਈਚਾਰੇ ਦੇ ਖਿਲਾਫ ਕਿ ਤੁਸੀਂ ਆਪਣਾ ਸੰਸਕਾਰ ਜੇ ਕਰਨਾ ਤਾਂ ਸਾਡੇ ਵਾਲੇ ਸ਼ਮਸ਼ਾਨ 'ਚ ਹੀ ਕਰੋ, ਨਹੀਂ ਤਾਂ ਜੇ ਤੁਸੀਂ ਦਫਨਾਉਣੇ ਆ ਤਾਂ ਤੁਸੀਂ ਅੱਡ ਦਫਨਾਓ। ਹੋਰ ਵੀ ਕਈ ਰੋਕਾਂ ਲਾਈਆਂ ਗਈਆਂ ਸ਼ੋਭਾ ਯਾਤਰਾ ਨੂੰ ਵੀ ਲੈ ਕੇ। ਹੁਣ ਇੱਥੇ ਤਾਂ ਈਸਾਈ ਭਾਈਚਾਰਾ ਵੀ ਕਹਿ ਸਕਦਾ ਨਾ ਕਿ ਪੰਜਾਬ ਸਾਡਾ ਵੀ ਆ, ਸਾਨੂੰ ਵੀ ਹੱਕ ਨੇ। ਇਸ ਮਤੇ ਨੂੰ ਕਿਵੇਂ ਦੇਖਦੇ ਹੋ?
ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ ਆ।
ਹੂੰ
ਔਰ ਜਿਹੜੇ ਸਿੱਖ ਵੀਰ ਵੀ ਕਹਿ ਰਹੇ ਨਾ, ਤੁਸੀਂ ਜੇ ਆਬਜੈਕਸ਼ਨ ਲਗਾਓਗੇ, ਇਹ ਚਤਰਾਈ ਨਾਲ ਗੇਮ ਖੇਡਣ ਡਏ ਆ। ਤੁਸੀਂ ਵੀ ਦਿਮਾਗ ਨਾਲ ਗੇਮ ਖੇਡੋ, ਇਹ ਦਿਮਾਗ ਨਾਲ ਇਹ ਤੁਹਾਨੂੰ ਫਸਾਉਣਾ ਚਾਹੁੰਦੇ ਆ।
ਹੂੰ
ਇਹਨਾਂ ਨੂੰ ਮੁੱਦੇ ਚਾਹੀਦੇ ਏਦਾਂ ਦੇ। ਆਪਾਂ ਤਾਂ ਸਿੱਖ ਆ, ਸਾਰੀਆਂ ਜਾਤਾਂ ਨਾਲ ਪਿਆਰ ਕਰਦੇ ਆ, ਕਲੇਜੇ ਵੱਡੇ ਰੱਖੋ।
ਹੂੰ
ਆਪਾਂ ਆਪਣੇ ਆਪਣੇ ਉਹਦੇ ਵਿੱਚ ਆਵਾਂਗੇ, ਆਪਣੇ ਪੁਆਇੰਟਸ ਕਲੀਅਰ ਕਰਾਂਗੇ। ਇਹਨਾਂ ਨੇ ਆਪਣੇ ਸਾਡੇ ਸਾਹਿਬਜ਼ਾਦਿਆਂ ਨੂੰ ਬੋਲਿਆ ਤਾਂ ਬੋਲਿਆ ਕਿੱਦਾਂ,
ਹੂੰ
ਆਪਾਂ ਉੱਥੇ ਆਵਾਂਗੇ। ਸਾਨੂੰ ਕੁਛ ਨਹੀਂ ਹੈ, ਨਾ ਜ਼ਮੀਨ ਦੇ ਨਾਲ, ਨਾ ਸ਼ੋਭਾ ਯਾਤਰਾ ਨਾਲ, ਨਾ ਕਿਸੇ ਨਾਲ।
ਤੁਸੀਂ
ਤੁਸੀਂ ਜੋ ਮਰਜ਼ੀ ਕਰੋ,
ਹੂੰ
ਸਾਨੂੰ ਇਹਨਾਂ ਚੀਜ਼ਾਂ 'ਚ ਫਸਾ ਕੇ ਵੀਰ ਜੀ ਇਹ ਆਪਣੀਆਂ ਕੰਮ ਨਿਕਾਲਣ ਡਏ ਆ। ਪਰ ਇਹ ਵਨੀਤ ਕੌਰ ਆ ਇੱਧਰ,
ਹੂੰ ਤੁਹਾਨੂੰ ਲੱਗਦਾ ਇਹ ਚਾਹੁੰਦੇ ਆ ਕਿ ਇਹ ਰੋਕਣ ਸਾਡੀ ਸ਼ੋਭਾ ਯਾਤਰਾ, ਇਹ ਮਤੇ ਪਾਉਣ ਪਿੰਡਾਂ ਦੇ ਵਿੱਚ, ਸਾਡਾ ਵਿਰੋਧ ਹੋਏ, ਅਸੀਂ ਵਿਚਾਰੇ ਬਣੀਏ, ਪ੍ਰਸ਼ਾਸਨ ਸਾਡੇ ਨਾਲ ਆਏ ਤੇ ਹੋਰ ਲੋਕ ਜੁੜਨ?
ਇਹੀ ਉਹ ਚਾਹੁੰਦੇ ਆ।
ਇਹ
ਹਾਂਜੀ, ਇਹ ਕੰਮ ਮੇਰੇ ਸਾਰੇ ਭੈਣ ਭਰਾਵਾਂ ਨੂੰ, ਮੇਰੇ ਸਿੱਖ ਵੀਰ, ਹਿੰਦੂ ਵੀਰ, ਜਿਹੜੇ ਵੀ ਇਹਨਾਂ ਨੂੰ ਪਸੰਦ ਨਹੀਂ ਕਰਦੇ, ਮੈਂ ਜਾਣਦੀ ਇਹਨਾਂ ਨੂੰ ਕੋਈ ਨਹੀਂ ਪਸੰਦ ਕਰਦਾ, ਇਹਨਾਂ ਦੀ ਇੱਜ਼ਤ ਦੋ ਕੌੜੀ ਦੀ ਨਹੀਂ ਹੈ, ਠੀਕ ਹੈ, ਮੈਨੂੰ ਪਤਾ ਹੈ।
ਹੂੰ
ਪਰ ਏਦਾਂ ਦਾ ਕੋਈ ਕਾਰਨਾਮਾ ਨਾ ਕਰੋ, ਇਹ ਏਦਾਂ ਦੇ ਪੁਆਇੰਟਸ ਲੱਭਣ ਦੇ ਆ।
ਹੂੰ
ਮੇਰੀ ਆਪ ਸਾਰਿਆਂ ਨੂੰ ਬੇਨਤੀ ਆ, ਏਦਾਂ ਦਾ ਕੰਮ ਨਾ ਕਰੋ, ਗੱਲ ਕਰੋ ਲਾਅ ਵਾਈਜ਼, ਪੜ੍ਹੇ ਲਿਖੇ ਸੂਝਵਾਨ ਦੀ ਤਰ੍ਹਾਂ ਲਾਅ ਵਾਈਜ਼ ਗੱਲ ਕਰੋ।
ਜੀ।
ਦੋ ਸੌ ਪਚਾਨਵੇਂ ਲੱਗਦੀ ਆ ਇਹਦੇ ਇਹ ਸਟੇਟਮੈਂਟਸ 'ਚ ਜੋ ਇਹਨੇ ਸਾਡੇ ਸਾਹਿਬਜ਼ਾਦਿਆਂ ਨੂੰ ਬੋਲਿਆ।
ਕੋਈ ਕੋਈ ਅਗਲਾ ਸਟੈਪ ਕੀ ਹੋਏਗਾ? ਆਖਰੀ ਸਵਾਲ ਹੈ ਮੇਰਾ, ਅਗਲਾ ਸਟੈਪ ਕੀ ਹੋਏਗਾ? ਉਸਨੇ ਤਾਂ ਬਿਆਨਬਾਜ਼ੀ ਜਿਹੜੀ ਆ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੀ ਨਿਹੰਗ ਸਿੰਘ ਜਥੇਬੰਦੀਆਂ, ਤੁਹਾਡੀ ਜਥੇਬੰਦੀ ਜਾਂ ਕਿਸੇ ਵੱਲੋਂ ਕੋਈ ਸਵਾਲ ਇਸ ਨੂੰ ਪਾਇਆ ਜਾਏਗਾ? ਹੁਣ ਕਾਰਵਾਈ ਦੀ ਮੰਗ ਹੋਏਗੀ?
ਬਿਲਕੁਲ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ। ਹੋਰ ਸਾਰੇ ਮੈਂ ਕਰਨਵੀਰ ਜੀ, ਮੈਂ ਤੁਹਾਨੂੰ ਇੱਕ ਅੱਜ ਮਦਦ ਚਾਹੁੰਦੀ ਹੈ ਤੁਹਾਡੇ ਤੋਂ।
ਜੀ।
ਅੱਜ ਤੁਹਾਡੀ, ਤੁਸੀਂ ਮੈਨੂੰ ਛੋਟੀ ਕਹਿ ਲਓ ਭਾਵੇਂ ਵੱਡੀ ਕਹਿ ਲਓ, ਹੈ ਤਾਂ ਮੈਂ ਤੁਹਾਡੀ ਭੈਣ ਆ।
ਜੀ।
ਮੇਰੀ ਤੁਹਾਡੇ ਤੋਂ ਇੱਕ ਬੇਨਤੀ ਆ ਕਿ ਵੀਰ ਜੀ ਮੇਰੀ ਇਹ ਗੱਲ ਸਾਰਿਆਂ ਤੱਕ ਫੈਲਾਈ ਜਾਵੇ ਕਿ ਕੱਲ ਨੂੰ ਆਪਾਂ ਗਿਆਰਾਂ ਵਜੇ ਰੱਖ ਬਾਗ ਲੁਧਿਆਣਾ ਦੇ ਵਿੱਚ ਜਿਹੜੇ ਆਪਣੇ ਕੌਮ ਨਾਲ ਪਿਆਰ ਕਰਦੇ ਆ, ਹਿੰਦੂ ਹੋ ਭਾਵੇਂ ਸਿੱਖ ਹੋਣ, ਭਾਵੇਂ ਉਹ ਮੁਸਲਮਾਨ ਹੋਣ, ਭਾਵੇਂ ਕੋਈ ਵੀ ਹੋਣ, ਆਪਾਂ ਸਾਰਿਆਂ ਨੇ ਕੱਲ ਰੱਖ ਬਾਗ ਦੇ ਵਿੱਚ ਗਿਆਰਾਂ ਵਜੇ ਇਕੱਠੇ ਹੋਣਾ ਹੈ। ਜਿਹਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪਿਆਰ ਹੋਊਗਾ, ਉਹਨਾਂ ਦੇ ਪੁੱਤਰਾਂ ਦੀ ਸ਼ਹੀਦੀ ਨਾਲ ਪਿਆਰ ਹੋਊਗਾ, ਸਿੱਖ ਪੰਥ ਨਾਲ ਪਿਆਰ ਹੋਊਗਾ, ਜਿੰਨੇ ਹਿੰਦੂ ਲੋਕ ਆ ਅੱਜ ਸਾਰੇ ਇਕੱਠੇ ਹੋਏ। ਮੁਸਲਮਾਨ ਲੋਕਾਂ ਨੂੰ ਵੀ ਬਹੁਤ ਤਕਲੀਫ ਆ, ਕਈ ਭੈਣਾਂ ਉਹਨਾਂ ਦੀ ਸ਼ਹੀਦੀ ਦੇ ਲਈ ਰੋ ਰਹੀਆਂ ਹੈ, ਸੋਸ਼ਲ ਮੀਡੀਆ 'ਚ ਦਿਖ ਰਿਹਾ ਹੈ।
ਹੂੰ
ਕਈ ਹਿੰਦੂ ਵੀਰ ਅੱਜ ਪਹੁੰਚੇ ਹੋਏ ਆ ਫਤਿਹਗੜ੍ਹ ਸਾਹਿਬ।
ਠੀਕ ਹੈ? ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੋਲਦੀ ਆ ਕਿ ਪਲੀਜ਼ ਕੱਲ ਗਿਆਰਾਂ ਵਜੇ ਮੈਂ ਸਾਰੇ ਵਰਲਡ ਤੱਕ ਮੇਰੀ ਆਵਾਜ਼ ਪਹੁੰਚਾਈ ਜਾਵੇ ਤੇ ਇਸ ਭੈਣ ਦੀ ਇੱਕ ਅਰਦਾਸ ਆ ਤੁਹਾਡੇ ਸਾਰਿਆਂ ਦੇ ਅੱਗੇ ਕਿ ਆਪਾਂ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਦੋ ਸੌ ਪਚਾਨਵੇਂ ਏ ਦਾ ਪਰਚਾ ਇਹਨੂੰ ਮਿਲਣਾ ਚਾਹੀਦਾ। ਇਹ ਕੋਈ ਮੈਂ ਨਹੀਂ ਚਾਹੁੰਦੀ ਆ, ਇਹਨੇ ਜੋ ਬੋਲਿਆ ਉਹਦੇ ਅਕੋਰਡਿੰਗ ਇਹਨੂੰ ਮਿਲਣਾ ਚਾਹੀਦਾ। ਇਹਨੇ ਨਜਾਇਜ਼ ਮੇਰੇ ਵਰਗਿਆਂ ਨੂੰ ਕਈਆਂ ਨੂੰ ਜੇਲਾਂ ਕਟਾਈਆਂ ਹੈ, ਠੀਕ ਹੈ? ਹੁਣ ਬਾਰੀ ਆਪਾਂ ਲਾਅ ਵਾਈਜ਼ ਚੱਲਾਂਗੇ ਔਰ ਏਦਾਂ ਦਾ ਕੋਈ ਕੰਮ ਨਾ ਕਰੋ ਕਿ ਬਈ ਇਹ ਸ਼ੋਭਾ ਯਾਤਰਾ ਰੋਕਣੀ ਆ, ਪਿੰਡ 'ਚ ਨਹੀਂ ਵੜਨ ਦੇਣਾ, ਇਹਨਾਂ ਦੀਆਂ ਫੋਟੋਆਂ ਨਹੀਂ, ਇਹ ਫੋਟੋਆਂ ਨੂੰ ਨਹੀਂ ਹੱਥ ਲਾਣਾ। ਤੁਹਾਡਾ ਮਨ ਕਰਦਾ, ਮੈਂ ਜਾਣਦੀ ਤੁਹਾਡੇ ਹਿਰਦੇ ਹਿਲਦੇ ਆ, ਪਰ ਏਦਾਂ ਦਾ ਕੋਈ ਕੰਮ ਨਾ ਕਰਿਓ ਜਿਹਦੇ ਵਿੱਚ ਇਹ ਬੇਚਾਰੇ ਬਣ ਜਾਣ।
ਹੂੰ
ਦਿਮਾਗ ਨਾਲ ਕੰਮ ਲਿਓ, ਏਦਾਂ ਦਾ ਕੋਈ ਕੰਮ ਨਾ ਕਰੋ। ਇਹ ਬੇਚਾਰੇ ਬਣਦੇ ਆ ਪੁਲਿਸ ਦੇ ਸਾਹਮਣੇ ਬਣ ਕੇ। ਵੋਟ ਬੈਂਕ ਜਿਹੜਾ ਇਹਨਾਂ ਦਾ ਹੈਗਾ, ਜਿਹੜੀਆਂ ਇਹਨਾਂ ਦੀਆਂ ਔਰਤਾਂ, ਜਿਹੜੇ ਰਾਜਦੀਪ ਕੌਰ ਮੇਰੇ ਉੱਪਰ ਤੇ ਰਾਜਦੀਪ ਕੌਰ ਹੋਏ, ਹੋਰ ਵੀ ਹਿੰਦੂ ਕੁੜੀਆਂ ਹੋਈਆਂ ਜਿਨ੍ਹਾਂ ਨੇ ਮੇਰੇ ਉੱਪਰ ਤੇਜ਼ਾਬ ਕਾਂਡ ਪਾਇਆ ਸੀ, ਏਦਾਂ ਦੇ ਏਦਾਂ ਦੇ ਹੈਗੇ ਆ ਇਹਦੇ ਖਿਡੌਣੇ ਜਿਹੜੇ ਝੂਠੀਆਂ ਗਵਾਹੀਆਂ ਦੇ ਕੇ ਪਰਚੇ ਕਰਵਾਉਂਦੇ ਆ।
ਹੂੰ
ਇਸ ਕਰਕੇ ਮੈਂ ਸਾਰੇ ਸਿੱਖ, ਹਿੰਦੂ, ਮੁਸਲਮਾਨ ਵੀ ਸਾਰਿਆਂ ਨੂੰ ਇਹੀ ਗੱਲ ਕਹੂੰਗੀ, ਏਦਾਂ ਦਾ ਕੋਈ ਕੋਈ ਵੀ ਆਪਾਂ ਕੰਮ ਨਹੀਂ ਕਰਨਾ।
ਜੀ ਜੀ
ਆਪਾਂ ਬੜੇ ਆਰਾਮ ਦੇ ਨਾਲ ਇਸ ਜੰਗ ਨੂੰ ਜਿੱਤਣਾ ਹੈ। ਹੁਣ ਇਹਨੇ ਬੋਲਿਆ ਹੈ, ਇਹਦਾ ਇਹਦਾ ਵੱਧ ਮੇਰੇ ਗੁਰੂ ਗੋਬਿੰਦ ਸਿੰਘ ਜੀ ਨੇ ਕਰਨਾ ਹੈ, ਉਹਨਾਂ ਦੇ ਪੁੱਤਰਾਂ ਦੇ ਹੱਥ ਹੋਣਾ ਸੀ।
ਜੀ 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 ਬਿਲਕੁਲ। ਬਹੁਤ ਸ਼ੁਕਰੀਆ ਵਨੀਤ ਜੀ ਜੁੜਨ ਵਾਸਤੇ। ਉਮੀਦ ਕਰਦੇ ਹਾਂ ਜੋ ਚਰਚਾ ਹੋਈ ਹੈ ਲੋਕਾਂ ਤੱਕ ਪਹੁੰਚੇਗੀ। ਜਿਹੜੇ ਦਰਸ਼ਕ ਦੇਖ ਰਹੇ ਨੇ, ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ। ਕਾਲ ਦਿੱਤੀ ਗਈ ਹੈ, ਕੱਲ ਨੂੰ ਲੁਧਿਆਣੇ ਦੇ ਵਿੱਚ ਗਿਆਰਾਂ ਵਜੇ ਇਕੱਠ ਹੈ, ਤਾਂ ਪਹੁੰਚਣ ਵਾਲੇ ਪਹੁੰਚ ਸਕਦੇ ਨੇ। ਧੰਨਵਾਦ ਵਨੀਤ ਕੌਰ ਜੀ, ਬਹੁਤ ਬਹੁਤ ਸ਼ੁਕਰੀਆ ਜੁੜਨ ਵਾਸਤੇ ਜੀ। ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।